ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਸਵੇਰੇ ਤੜਕਸਾਰ ਕੁਲਵਿੰਦਰ ਉਰਫ ਰਿੰਕਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕੀਤਾ ਜਾਂਦਾ ਹੈ ਸੋਨੂ ਵੱਲੋਂ, ਜਿਹੜਾ ਕਿ ਸਜ਼ਾ ਯਾਫਤਾ ਹੈ। ਇੱਕ ਸਾਲ ਦੀ ਸਜ਼ਾ ਹੋਈ ਸੀਗੀ ਤੇ ਜਨਵਰੀ ਦੇ ਵਿੱਚ ਉਹ ਸਜ਼ਾ ਕੱਟ ਕੇ ਜੇਲ੍ਹ ਤੋਂ ਬਾਹਰ ਆਉਂਦਾ ਹੈ ਔਰ ਆਪਣੇ ਹੀ ਦੋਸਤ, ਨਵਾਂ ਮੋੜ ਆ ਗਿਆ ਇਸ ਵਿੱਚ, ਇਸ ਖਬਰ ਦੇ ਵਿੱਚ, ਕਿਉਂਕਿ ਨਾ ਉਹ ਦੋਸਤ ਸੀਗੇ, ਦੋਨੇ ਹੀ ਆਪਸ 'ਚ ਦੋਸਤੀ ਸੀਗੀ ਔਰ ਕਈ ਵਾਰ ਇਹ ਰਿੰਕਾ ਤੇ ਸੋਨੂ ਦੋਨੇ ਜਾਣੇ ਚੋਰੀ ਦੀਆਂ ਛੋਟੀ ਛੋਟ-ਪੁੱਟ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਔਰ ਇਸੇ ਕਰਕੇ ਹੀ ਸੋਨੂ ਨੂੰ ਜੇਲ੍ਹ ਹੋਈ ਸੀਗੀ। ਬਾਕੀ ਜਿਹੜੀ ਪੂਰੀ ਇਨਵੈਸਟੀਗੇਟ ਕੀਤੀ ਹੈ, ਡਾਕਟਰ ਅੰਕੁਰ ਗੁਪਤਾ ਸਾਡੇ ਨਾਲ ਹੈਗੇ ਨੇ ਐਸਐਸਪੀ, ਗੱਲਬਾਤ ਕਰਦੇ ਆ ਕਿ ਕੀ ਕੀ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦੇ ਸਾਹਮਣੇ ਆਇਆ। ਡਾਕਟਰ ਸਾਹਿਬ, ਕੀ ਕੀ ਸਾਹਮਣੇ ਆਇਆ? ਕਿਉਂਕਿ ਫਿਲਹਾਲ ਤਾਂ ਗੱਲ ਕੀਤੀ ਜਾ ਰਹੀ ਸੀ ਕਿ ਪੁਰਾਣੀ ਰੰਜਿਸ਼ ਦੀ ਤਾਂ ਕਰਕੇ ਕਤਲ ਕੀਤਾ ਹੋਣਾ, ਪੈਸੇ ਦੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਸੀ। ਹੁਣ ਗੱਲਾਂ ਵੱਖ-ਵੱਖ ਨਿਕਲ ਕੇ ਸਾਹਮਣੇ ਆ ਰਹੀਆਂ। ਪਹਿਲੀ ਗੱਲ ਕਿ ਇਹ ਦੋਨੇ ਆਪਸ ਚ ਦੋਸਤ ਸੀ, ਦੂਸਰੀ ਗੱਲ ਪੈਸੇ ਦਾ ਕੋਈ ਲੈਣ ਦੇਣ ਨਹੀਂ, ਦੋਨੇ ਗਰੀਬ ਸੀਗੇ।
ਦੇਖੋ, ਇਹਦੇ ਵਿੱਚ ਮੇਨਲੀ ਜਿਹੜੀ ਅ, ਤੁਸੀਂ ਮੋਟਿਵ ਪੁੱਛਿਆ ਹੈਗਾ ਮਰਡਰ ਦਾ, ਉਹ ਮੇਨਲੀ ਮਰਡਰ ਦਾ ਮੋਟਿਵ ਇਹੀ ਸੀਗਾ ਕਿ ਇਹ ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਦੋਨੋਂ ਅ, ਆਪਣਾ ਅਲੱਗ-ਅਲੱਗ ਰਹਿੰਦੇ ਸੀਗੇ, ਘਰਾਂ ਤੋਂ ਵੱਖ-ਵੱਖ ਰਹਿੰਦੇ ਸੀ। ਤੇ ਅ, ਜਿਹੜਾ ਵਿਕਟ ਜ- ਦੋਸ਼ੀ ਹੈਗਾ, ਜਿਹਦਾ ਨਾਮ ਤੁਸੀਂ ਸੋ- ਸੋਨੂ ਹੈਗਾ, ਉਹ ਪਹਿਲਾਂ ਵੀ ਇੱਕ ਸਾਲ ਸਜ਼ਾ ਕੱਟ ਕੇ ਆਇਆ ਹੈਗਾ ਚੋਰੀ ਦੇ ਮੁਕੱਦਮੇ, ਸੋ ਉਹ ਚੋਰੀਆਂ ਕਰਨ ਦਾ ਆਦੀ ਸੀ।
ਸੋਨੂ। ਹੂੰ
ਤੇ ਜਿਹੜਾ ਇਹ ਬੰਦਾ ਸੀਗਾ, ਉਹਨੂੰ ਇਹ ਅ, ਦੋਸ਼ੀ ਨੂੰ ਇਹ ਸੀਗਾ ਕਿ ਇਹ ਅ, ਬੰਦਾ ਮੇਰੇ ਨਾਲ ਹੈਗਾ, ਬਟ ਇਹਨੂੰ ਸਜ਼ਾ ਨਹੀਂ ਹੋਈ, ਮੈਨੂੰ ਹੋ ਗਈ।
ਹੂੰ
ਸੋ ਬੇਸਿਕਲੀ ਸੈਕੰਡਲੀ ਇਹ ਵੀ ਗੱਲ ਆਈ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੀ ਹਲੇ ਅਸੀਂ ਕੀਤੀ ਹੈ, because ਅੱਜ ਸਵੇਰੇ ਦੀ ਹੀ ਹੈ। ਹੁਣ ਅਸੀਂ ਰਿਮਾਂਡ ਲੈ ਕੇ ਡਿਟੇਲ 'ਚ ਇਨਵੈਸਟੀਗੇਸ਼ਨ ਵੀ ਕਰਾਂਗੇ।
ਹਾਂ, ਬਿਲਕੁਲ ਬਿਲਕੁਲ। ਹੂੰ
ਕਿਤੇ ਨਾ ਕਿਤੇ ਅ, ਇਹ ਵੀ ਪਤਾ ਚੱਲਿਆ ਕਿ ਜਿਹੜਾ ਵਿਕਟਮ, ਜਿਹੜਾ ਦੋਸ਼ੀ ਹੈਗਾ, ਉਹਦਾ ਅ, ਮ- ਮਤਲਬ ਥੋੜ੍ਹਾ ਸਾਈਕੋਲੋਜੀਕਲ ਵੀ ਉਹਦਾ ਕੋਈ ਇਸ਼ੂ ਸੀਗਾ, ਵਿਚ ਵਿਲ ਜਿਹੜਾ ਕਿ ਅਸੀਂ ਅ, ਉਹਦੀ ਸਾਰੀ ਮੈਡੀਕਲ ਹਿਸਟਰੀ ਵੀ ਚੈੱਕ ਕਰਾਂਗੇ, ਕੋਈ ਉਹਦਾ ਪਹਿਲਾਂ ਇਲਾਜ ਚੱਲਿਆ ਹੋਵੇ, ਕੋਈ ਉਹ ਮੈਡੀਸਨ ਲੈਂਦਾ ਹੋਵੇ, ਸੋ ਉਹ ਵੀ ਅਸੀਂ ਬ- ਬਿਲਕੁਲ ਇਹਦੇ ਵਿੱਚ ਚੈੱਕ ਕਰਾਂਗੇ।
ਹਾਂ ਹੈ, ਪਿੰਡ ਵਾਲੇ ਵੀ ਦੱਸਦੇ। ਹੂੰ
ਸੋ ਇਹੀ ਦੋ ਐਂਗਲਸ ਹੈਗੇ ਨੇ ਜੀ। ਇਹ ਤੋਂ ਇਲਾਵਾ ਮਰਡਰ ਬੜਾ ਜਿਹੜਾ ਤਰੀਕਾ ਸੀਗਾ ਵਾਰਦਾਤ ਅੰਜਾਮ ਦਾ, ਉਹ ਬੜਾ ਬਰੂਟਲ ਤਰੀਕੇ ਨਾਲ ਸੀਗਾ।
ਬਰੂਟਲ ਤਰੀਕੇ ਨਾਲ।
ਇਮੀਡੀਏਟਲੀ ਜਿਹੜੀ ਜਲੰਧਰ ਰੂਰਲ ਪੁਲਿਸ ਹੈਗੀ ਆ Adampur ਦੀ, ਐਸ ਐਚ ਓ Adampur ਦੀ ਟੀਮ, ਡੀ ਐਸ ਪੀ Adampur ਤੇ ਨਾਲ ਚੌਂਕੀ ਇੰਚਾਰਜ, ਉਹਨਾਂ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਇਹਨੂੰ ਵਿਦਇਨ ਟੂ ਆਵਰਸ ਮਰਡਰ ਨੂੰ ਟਰੇਸ ਵੀ ਕੀਤਾ, ਸਾਰਾ ਐਵੀਡੈਂਸ ਵੀ ਕਲੈਕਟ ਕਰਕੇ ਮੌਕੇ ਤੋਂ, ਕਿਉਂਕਿ ਦੋ ਸੀਨ ਆਫ ਕ੍ਰਾਈਮ ਇਹਦੇ ਵਿੱਚ ਬਣ ਗਏ, ਜਿੱਥੇ ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਪਹਿਲਾਂ ਤਾਂ ਜਿੱਥੇ ਮਰਡਰ ਮਰਡਰ ਕੀਤਾ ਘਰ ਦੇ ਵਿੱਚ ਉਹਦੇ ਵਿਕਟਮ ਦੇ, ਸੈਕੰਡਲੀ ਫਿਰ ਉਹਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਉਹਨੂੰ ਬੈਗ 'ਚ ਪਾ ਕੇ ਉਹਨੂੰ ਵੀ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ।
ਘਰ ਦੇ ਵਿੱਚ, ਹਾਂਜੀ, ਬੋਰੀ ਦੇ ਵਿੱਚ ਬੈਗ 'ਚ ਪਾ ਕੇ। ਜੀ।
ਸੋ ਦੋ ਸੀਨ ਆਫ ਕ੍ਰਾਈਮ ਸੀਗੇ, ਸੋ ਉੱਥੇ ਦੋਨਾਂ 'ਤੇ ਬੜੀ ਡਿਟੇਲਡ ਇਨਵੈਸਟੀਗੇਸ਼ਨ, ਥੋਰੋ ਇਨਵੈਸਟੀਗੇਸ਼ਨ ਅਸੀਂ ਸਵੇਰ ਤੋਂ ਕਰਕੇ ਤੇ ਹੁਣ ਅਸੀਂ ਇਸ ਲੌਜੀਕਲ ਕੰਕਲੂਜਨ ਪਹੁੰਚੇ।
ਅੱਛਾ, ਮੁੱਢਲੀ ਪੁੱਛ ਪੁੱਛ ਪੜਤਾਲ ਦੇ ਵਿੱਚ ਜਾਂ ਕਹਿ ਲਈਏ ਇਨਵੈਸਟੀਗੇਟ ਦੇ ਵਿੱਚ ਇਹ ਜਿਹੜੀ ਅੱਗ ਲਗਾਈ ਜਾਂਦੀ ਆ ਨਾਲੇ ਦੇ ਕੰਢੇ, ਉਹਦੇ ਵਿੱਚ ਕੋਈ ਅ, ਜਵਲਨਸ਼ੀਲ ਪਦਾਰਥ ਜਾਂ ਪੈਟਰੋਲ ਜਾਂ ਕੈਰੋਸਿਨ ਇਦਾਂ ਦੀ ਵੀ ਚੀਜ਼ ਦੀ ਵਰਤੋਂ ਕੀਤੀ ਗਈ, ਜਾਂ ਜਿਹੜਾ ਉੱਥੇ ਕੂੜਾ ਪਿਆ ਸੀ ਉਸ ਨੂੰ ਲੈ ਕੇ ਕੁਝ?
ਦੇਖੋ, ਨੇਕਡ ਆਈ ਨਾਲ ਦੇਖਣ 'ਚ ਤਾਂ ਇਹੀ ਲੱਗ ਰਿਹਾ ਸੀਗਾ ਕਿ ਉੱਥੇ ਜਿਹੜਾ ਕੂੜਾ ਵਗੈਰਾ ਪਿਆ ਸੀ ਉਹਨੂੰ ਅੱਗ ਲਗਾ ਕੇ ਕੀਤਾ ਗਿਆ, ਬਟ ਜਿਹੜੀ ਗੱਲ ਹੈਗੀ ਹੈ ਵੀ ਕੋਈ ਇਨਫਲੇਮੇਟਰੀ ਸਬਸਟਾਂਸ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੀਜ਼, ਉਹ ਸਾਡੀ ਫੋਰੈਂਸਿਕ ਦੀ ਟੀਮਾਂ ਨੇ ਉੱਥੋਂ ਸਾਰੀ ਜਗ੍ਹਾ ਤੋਂ ਐਵੀਡੈਂਸ ਕਲੈਕਟ ਕੀਤੀਆਂ। ਸੋ ਉਹਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਊਗੀ, ਆ ਜਾਊਗੀ। ਵੈਸੇ ਔਨ ਐਨ ਓਪਨ ਆਈ ਦੇਖਣ ਨਾਲ ਇਹੀ ਲੱਗ ਰਿਹਾ ਸੀਗਾ ਕਿ ਕੂੜੇ ਨੂੰ ਅੱਗ ਲਗਾ ਕੇ ਕੀਤਾ ਗਿਆ।
ਇੱਕ ਲਾਸਟ ਸਵਾਲ ਹੈਗਾ ਕਿ ਜਿਹੜਾ ਇਹਦੀ ਡੈੱਡ ਬੋਡੀ ਦੇ ਉੱਤੇ ਸਿਰ ਗਾਇਬ ਸੀਗਾ, ਕਾਫੀ ਸਮੇਂ ਬਾਅਦ ਮਿਲਦਾ ਹੈਗਾ, ਉਹ ਕੀ ਕਾਰਨ ਸੀਗਾ ਕਿ ਸੋਨੂ ਨਹੀਂ ਦੱਸ ਰਿਹਾ ਸੀ, ਉਹਨੇ ਲੁਕੋਇਆ ਹੋਇਆ ਸੀਗਾ, ਜਾਂ ਕਿਸੇ ਕਾਰਨ ਉਹ ਪਾਣੀ ਦੇ ਨਾਲ ਰੁੜ ਜਾਂਦਾ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀਗਾ ਜੀ। ਜਿਵੇਂ ਤੁਸੀਂ ਦੱਸਿਆ ਨਾ, ਉੱਥੇ ਨਾਲਾ ਸੀਗਾ, ਓਪਨ ਡਰੇਨ ਸੀਗੀ, ਉਹਦੇ ਵਿੱਚ ਉਹਨੇ ਡੰਪ ਕੀਤੀ ਸੀਗੀ। ਸੋ ਉਹ ਉੱਥੇ ਹੀ ਅੱਗੇ ਉਹ ਪਾਰਟ ਚਲੇ ਗਿਆ ਸੀਗਾ, so which was recovered very, ਮਤਲਬ ਜਲਦੀ ਹੀ ਰਿਕਵਰ ਕਰ ਲਿੱਤਾ ਗਿਆ ਸੀ। ਸੋ ਸਾਰਾ ਜਿਹੜਾ ਇਹਦੇ ਵਿੱਚ ਜੋ ਵੀ ਐਵੀਡੈਂਸ ਕਲੈਕਟ ਕਰਨੇ ਸੀ, ਭਾਵੇਂ ਉਹ ਕਿਉਂਕਿ ਦੋਸ਼ੀ ਨੇ ਮੌਕੇ 'ਤੇ ਘਰ ਦੇ ਅੰਦਰ ਜਿਹੜਾ ਸਟੇਨ ਸੀ, ਬਲੱਡ ਸਟੇਨ, ਉਹਨਾਂ ਨੂੰ ਵੀ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ।
ਸੋ ਉਹ ਸਾਰਾ ਪਾਣੀ ਦਾ ਯੂਜ਼ ਕੀਤਾ, ਉਹ ਸਾਰਾ ਸੀਸੀਟੀਵੀ ਫੁਟੇਜ ਆਇਆ, ਐਵਰੀਥਿੰਗ ਵਾਜ਼ ਸਾਰਾ ਅਸੀਂ ਉਹਦੇ ਵਿੱਚ ਪੁਲਿਸ ਪੋਜੈਸ਼ਨ ਦੇ ਵਿੱਚ ਲਿੱਤਾ ਅਤੇ ਇਹਨੂੰ ਅਸੀਂ ਲੌਜੀਕਲ ਕੰਕਲੂਜਨ।
ਇਹ ਹੁਣ ਰਿਕਵਰ ਕੀ ਕੀ ਕੀਤਾ ਹੈਗਾ?
ਇੱਕ ਤਾਂ ਜਿਹੜਾ ਵੈਪਨ ਆਫ ਆਫੈਂਸ ਹੈ ਜੀ, ਉਹ ਹੋ ਗਿਆ, ਅਤੇ ਬਾਕੀ ਉਹ ਤੋਂ ਇਲਾਵਾ ਸੀਸੀਟੀਵੀ ਫੁਟੇਜਸ 'ਚ ਸਾਰਾ ਸਾਨੂੰ ਆ ਗਿਆ ਹੈ। ਸੋ we will ਅਸੀਂ ਰਿਮਾਂਡ 'ਤੇ ਲੈ ਕੇ ਉਹਨੂੰ ਜਿਹੜੀ ਵੀ ਹੋਰ ਚੀਜ਼ਾਂ ਰਿਕਵਰ ਕਰਨ ਲਈ, we will take everything into possession.
ਠੀਕ, ਧੰਨਵਾਦ। ਸੋ ਇਹ ਸਨ ਡਾਕਟਰ ਅੰਕੁਰ ਗੁਪਤਾ ਐਸਐਸਪੀ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਕਿਵੇਂ ਸੋਨੂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਘਟਨਾ ਵਿੱਚ ਜਿਹੜਾ ਵੈਪਨ ਵਰਤਿਆ ਗਿਆ ਸੀਗਾ, ਦਾਤਰ ਜਿਹੜਾ ਤਿੱਖਾ ਸੀਗਾ, ਉਹ ਹੋਰ ਜਿਹੜੀਆਂ ਪਾਣੀ ਨਾਲ ਜਿਹੜੀ ਆਪਣੇ ਅ, ਸਬੂਤ ਸੀਗੇ ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਗਈ ਸੀ, ਉਹ ਸਾਰੀਆਂ ਇਹਨਾਂ ਨੇ ਆਪਣੇ ਅ, ਕਬਜ਼ੇ ਵਿੱਚ ਲੈ ਲਈਆਂ ਗਈਆਂ ਨੇ। ਔਰ ਜਲਦ ਹੀ ਜਿਹੜੀ ਫੋਰੈਂਸਿਕ ਰਿਪੋਰਟ ਆ ਜਾਂ ਪੋਸਟਮਾਰਟਮ ਦੀ ਰਿਪੋਰਟ ਆ, ਉਸ ਬੋਡੀ ਦੇ ਉੱਤੇ ਕਿੰਨੇ ਕੱਟ ਲੱਗੇ ਨੇ, ਅ, ਹੋਰ ਜੋ ਵੀ ਇਸ ਅ, ਅ, ਵਾਰਦਾਤ ਨੂੰ ਅੰਜਾਮ ਦੇਣ ਲਈ ਜੋ ਵੀ ਨਿਕਲ ਕੇ ਸਾਹਮਣੇ ਆਉਂਦਾ, ਉਹ ਕਲੀਅਰ ਕਰ ਦਿੱਤਾ ਹੈ। ਔਰ ਕੀ ਹੋਰ ਫੋਰੈਂਸਿਕ ਰਿਪੋਰਟ ਦੇ ਵਿੱਚ ਕੀ ਆਉਂਦਾ ਕਿ ਉਸ ਬੋਡੀ ਦੇ ਉੱਤੇ ਕਿੰਨੇ ਕੱਟ ਲੱਗੇ ਨੇ, ਕਿਉਂਕਿ ਇੱਕ ਤਾਂ ਗਰਦਨ ਕੱਟ ਦਿੱਤੀ ਗਈ, ਦੂਸਰਾ ਹੋਰ ਬੋਡੀ ਦੇ ਉੱਤੇ ਕਿੰਨੇ ਕੱਟ ਲੱਗੇ, ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।